ਮੱਝਾਂ ਗਾਵਾਂ ਦੇ ਥਣਾਂ ਚੋਂ ਸਿੱਦੀਆਂ ਆਉਣੀਆਂ ਜਾਂ ਥਣਾਂ ਚੋਂ ਖੂਨ ਆਉਣਾ, ਕਿਸੇ ਵੀ ਤਰ੍ਹਾਂ ਦੀ ਮਟੈਟਸ ਹੋਵੇ ਪਸ਼ੂ ਨੂੰ, ਤਾਂ ਅੱਜ ਲੈ ਕੇ ਆਏ ਆਪਾਂ 100% ਹੱਲ ਦੇਸੀ ਖੁਰਾਕ ਦੇ ਨਾਲ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਦਵਾਈ ਦੇਣ ਦੀ ਜ਼ਰੂਰਤ ਨਹੀਂ ਪੈਣੀ। ਜਿਵੇਂ ਕਿ ਪਸ਼ੂ ਦੇ ਹੁਣ ਮਟੈਟਸ ਦਾ ਬਹੁਤ ਰੋਗ ਚੱਲਦਾ, ਪਸ਼ੂਆਂ ਨੂੰ ਬਹੁਤ ਦਿੱਕਤ ਆਉਂਦੀ ਆ, ਜਿਵੇਂ ਥਣ ਸੁੱਜ ਜਾਣਾ ਜਾਂ ਸਿੱਦੀਆਂ ਆਉਣੀਆਂ ਥਣਾਂ ਦੇ ਵਿੱਚੋਂ ਜਾਂ ਖੂਨ ਆਉਣ ਲੱਗ ਜਾਂਦਾ ਦੁੱਧ ਦੇ ਨਾਲ, ਤੇ ਬਹੁਤ ਬਹੁਤ ਦਿੱਕਤ ਆਉਂਦੀ ਹੈਗੀ ਆ। ਤੇ ਜੇ ਤੁਸੀਂ ਇਹ ਖੁਰਾਕ ਵਰਤ ਲਓਗੇ, ਇਹਦੇ ਨਾਲ 100% ਤੁਹਾਡੇ ਪਸ਼ੂ ਦੇ ਥਣਾਂ ਦਾ ਰੋਗ ਆ ਜਿਹੜਾ ਬਿਲਕੁਲ ਸਹੀ ਹੋ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਇਹੀ ਤੁਸੀਂ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਤੁਹਾਨੂੰ ਦੱਸਦੇ ਆ ਵੀ ਕੀ ਕੀ ਚੀਜ਼ਾਂ ਲੈਣੀਆਂ, ਨੋਟ ਕਰ ਲਓ। ਇਹ ਸਾਰੀਆਂ ਚੀਜ਼ਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀਆਂ। ਤੁਸੀਂ ਲਿਆ ਕੇ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਪਸ਼ੂ ਨੂੰ ਦੇਣੀ ਆ। ਕਿਵੇਂ ਕਿਵੇਂ ਦੇਣੀ ਆ ਉਹ ਸਾਰਾ ਤੁਹਾਨੂੰ ਦੱਸਾਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਫਿਰ ਤੁਹਾਨੂੰ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਜਦੋਂ ਤੁਸੀਂ ਅੱਧੀ ਵੀਡੀਓ ਦੇਖ ਕੇ ਫਿਰ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਫੋਨ ਲਾਉਂਦੇ ਹੋ ਵੀ ਪੁੱਛਦੇ ਹੋ ਵੀ ਕੀ ਕੀ ਚੀਜ਼ਾਂ ਲੈਣੀਆਂ। ਤੇ ਇਹਦੇ ਵਿੱਚ ਆਪਾਂ ਕਈ ਚੀਜ਼ਾਂ ਲੈਣੀਆਂ, ਜਿਵੇਂ ਕਿ ਨੰਬਰ 1 ਤੇ ਆਪਾਂ ਮਿੱਠਾ ਸੋਡਾ 200 ਗ੍ਰਾਮ, ਜੌਂ ਖਾਰ 200 ਗ੍ਰਾਮ, ਠੀਕਰੀ ਨਸਾਦਰ 200 ਗ੍ਰਾਮ, ਤਿਲਾਂ ਦਾ ਤੇਲ 100 ਗ੍ਰਾਮ, ਨਿੰਬੂ ਦਾ ਰਸ 100 ਗ੍ਰਾਮ, ਦੇਸੀ ਖੰਡ 250 ਗ੍ਰਾਮ। ਇਹ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਇਹਦੀਆਂ ਛੇ ਖੁਰਾਕਾਂ ਬਣਾਉਣੀਆਂ, ਯਾਨੀ ਕਿ ਤੁਸੀਂ ਪਸ਼ੂ ਨੂੰ 6 ਦਿਨ ਦੇਣੀਆਂ, ਛੇ ਡੰਗ। ਇਹ ਤੁਸੀਂ ਦੇ ਸਕਦੇ ਹੋ ਜਿਹੜੀ ਵੀ ਖੁਰਾਕ ਪਹਿਲਾਂ ਪਾਉਣੇ ਹੋ, ਜਿਵੇਂ ਕਿ ਕੋਈ ਦਾਣਾ ਪਾਉਣਾ, ਫੀਡ ਪਾਉਣੇ ਹੋ, ਉਹਦੇ ਵਿੱਚ ਹੀ ਚਾਰ ਦੇਣੀ ਆ ਪਸ਼ੂ ਨੂੰ। ਚਾਰਨ ਤੋਂ ਬਾਅਦ ਦੇ ਵਿੱਚ ਤੁਹਾਡਾ ਪੰਜਵੇਂ ਛੇਵੇਂ ਦਿਨ ਜਾ ਕੇ ਥਣ ਦੇ ਵਿੱਚੋਂ ਜਿਹੜਾ ਖੂਨ ਆਉਂਦਾ ਜਾਂ ਛਿੱਦੀਆਂ ਆਉਂਦੀਆਂ, ਕਿਸੇ ਵੀ ਤਰ੍ਹਾਂ ਦੀ ਸਾਡੇ ਪਸ਼ੂ ਨੂੰ ਮਟੈਟਸ ਆ ਗਈ, ਉਹ ਠੀਕ ਹੋ ਜੂ। ਕਿਉਂਕਿ ਮਟੈਟਸ ਆ ਜਿਹੜੀ ਪਸ਼ੂ ਨੂੰ ਬਹੁਤ ਤਰ੍ਹਾਂ ਦੀ ਹੁੰਦੀ ਆ, ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਆ। ਕਿਸੇ ਪਸ਼ੂ ਦਾ ਥਣ ਸੁੱਜ ਜਾਂਦਾ, ਕਿਸੇ ਦੇ ਦੁੱਧ ਘਟ ਜਾਂਦਾ ਥਣ ਚੋਂ, ਕਿਸੇ ਦੇ ਸਿੱਦੀਆਂ ਆਉਣ ਲੱਗ ਜਾਂਦੀਆਂ, ਕਿਸੇ ਦੇ ਖੂਨ ਆਉਣ ਲੱਗ ਜਾਂਦਾ। ਇਹ ਸਾਰੇ ਮਟੈਟਸ ਨੂੰ ਕਮ ਕਰੂਗਾ ਇਹ ਨੁਕਤਾ। ਤੇ ਤੁਸੀਂ ਵਰਤ ਕੇ ਜ਼ਰੂਰ ਸਾਨੂੰ ਦੱਸਿਓ ਵੀ ਕਿਵੇਂ ਦਾ ਰਿਜ਼ਲਟ ਮਿਲਿਆ, ਤੇ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਇਹ ਵੀਡੀਓ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਭਰਾ ਦਾ ਫਾਇਦਾ ਹੋ ਸਕੇ। ਜਿਵੇਂ ਕਿ ਆਪਾਂ ਡਾਕਟਰਾਂ ਤੋਂ ਟੀਕੇ ਲਵਾਉਣੇ ਆ, ਟੀਕਿਆਂ ਦੇ ਨਾਲ ਕੀ ਹੁੰਦਾ, ਪਸ਼ੂ ਦੁੱਧ ਸੁੱਕ ਜਾਂਦਾ, ਸਾਰਾ ਸੂਆ ਖਰਾਬ ਹੋ ਜਾਂਦਾ, ਤੇ ਇਹਦੇ ਨਾਲ ਕੋਈ ਦੁੱਧ ਨਹੀਂ ਪਸ਼ੂ ਘਟੂਗਾ, ਸਮਾਂ ਦੀ ਇਹ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ ਹੈਗੀਆਂ, ਤੇ ਦੁੱਧ ਵੀ ਅੱਗੇ ਵਧਣ ਦੇ ਚਾਂਸ ਹੈਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।